ਸੁਖਬੀਰ ਬਾਦਲ ਕਹਿਣ ਨੂੰ ਤਾਂ ਸਿਆਸਤ ਤੋਂ ਦੂਰ ਨੇ, ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦਾ ਪਿੱਛਾ ਪਰੇਸ਼ਾਨੀਆਂ ਨਹੀਂ ਛੱਡ ਰਹੀਆਂ, ਖਾਸ ਕਰਕੇ ਸਿਆਸੀ ਪਰੇਸ਼ਾਨੀਆਂ। ਹੁਣ ਉਹਨਾਂ ਦੇ ਆਪਣੇ ਜੱਦੀ ਪਿੰਡ ਦੇ ਵਿੱਚ ਇੱਕ ਵਿਵਾਦ ਛਿੜਿਆ ਹੋਇਆ ਔਰ ਉਸ ਵਿਵਾਦ ਤੋਂ ਸੁਖਬੀਰ ਬਾਦਲ ਜਾਂ ਕਹਿ ਦਈਏ ਸ਼੍ਰੋਮਣੀ ਅਕਾਲੀ ਦਲ ਉੱਭਰ ਨਹੀਂ ਪਾ ਰਿਹਾ। ਉਸ ਵਿਵਾਦ ਦਾ ਹਿੱਸਾ ਬਣੀਆਂ ਹੋਈਆਂ ਨੇ ਪੰਜ ਬੀਬੀਆਂ ਔਰ ਪੰਜ ਬੀਬੀਆਂ 'ਚ ਇਕੱਲੇ ਘਿਰੇ ਨਜ਼ਰ ਆ ਰਹੇ ਸੁਖਬੀਰ ਬਾਦਲ। ਲਗਾਤਾਰ ਮੀਟਿੰਗਸ ਕੀਤੀਆਂ ਜਾ ਰਹੀਆਂ, ਪਰ ਉਹ ਮੀਟਿੰਗਸ ਬੇਸਿੱਟਾ ਨਿਕਲ ਰਹੀਆਂ ਨੇ। ਦਰਅਸਲ ਸਰਪੰਚੀ ਦੀ ਚੋਣਾਂ ਦਾ ਮਾਹੌਲ ਹੈ ਔਰ ਇਸੇ ਮਾਹੌਲ ਨੂੰ ਗਰਮ ਕੀਤਾ ਜਾ ਰਿਹਾ ਹੈ ਪੰਚਾਂ ਸਰਪੰਚਾਂ ਦੇ ਉਮੀਦਵਾਰਾਂ ਦੇ ਵੱਲੋਂ। ਖੈਰ, ਬਾਦਲ ਪਿੰਡ ਦੇ ਵਿੱਚ ਕੁਝ ਅਲੱਗਾ ਵਾਪਰ ਰਿਹਾ। ਬਾਦਲ ਪਿੰਡ ਦੇ ਵਿੱਚ ਪੰਜ ਬੀਬੀਆਂ ਖੜੀਆਂ ਹੋਈਆਂ ਨੇ, ਸਰਪੰਚੀ ਦੀ ਚੋਣ ਲੜਨਾ ਚਾਹੁੰਦੀਆਂ ਨੇ ਔਰ ਇਸੇ ਵਾਸਤੇ ਸੁਖਬੀਰ ਸਿੰਘ ਬਾਦਲ ਦੇ ਲਈ ਵਕਤ ਬਣਿਆ ਹੋਇਆ ਇਹ ਮਸਲਾ। ਦਰਅਸਲ ਸੁਖਬੀਰ ਬਾਦਲ ਚਾਹੁੰਦੇ ਨੇ ਕਿ ਇੱਕ ਪਾਸੇ ਹੋ ਕੇ ਇੱਕ ਉਮੀਦਵਾਰ ਲਿਆ ਕੇ ਤੇ ਚੋਣ ਲੜੀ ਜਾਵੇ ਤਾਂ ਕਿ ਆਸਾਨੀ ਦੇ ਨਾਲ ਜਿੱਤ ਮਿਲ ਸਕੇ, ਪਰ ਦੂਜੇ ਪਾਸੇ ਇਹ ਪੰਜੇ ਬੀਬੀਆਂ ਜਿਹੜੀਆਂ ਅਕਾਲੀ ਦਲ ਦੇ ਵਾਸਤੇ ਆਪਣੀ ਸਹਾਨੁਭੂਤੀ ਦਿਖਾਉਂਦੀਆਂ ਹੋਈਆਂ, ਆਪਣੇ ਆਪ ਨੂੰ ਅਕਾਲੀ ਦਲ ਦੇ ਹਿੱਤ ਦੇ ਵਾਸਤੇ ਜਾਣਦੀਆਂ ਹੋਈਆਂ ਅਕਾਲੀ ਦਲ ਲਈ ਖੜੀਆਂ ਨੇ ਔਰ ਸੁਖਬੀਰ ਸਿੰਘ ਬਾਦਲ ਵਾਸਤੇ ਮੁਸ਼ਕਲ ਬਣੀ ਹੋਈ ਹੈ। ਪਹਿਲਾਂ ਦੱਸ ਦਈਏ ਬਾਦਲ ਸੀਟ ਦੇ ਬਾਰੇ। ਬਾਦਲ ਇੱਕ ਮਹਿਲਾ ਓਰੀਐਂਟਡ, ਵਿਮਨ ਓਰੀਐਂਟਡ ਸੀਟ ਹੈਗੀ ਹੈ। ਇੱਥੇ ਮਹਿਲਾਵਾਂ ਲਈ ਰਾਖਵਾਂਕਰਨ ਰੱਖਿਆ ਗਿਆ ਔਰ ਖਾਸ ਕਰਕੇ ਐਸਸੀ ਭਾਈਚਾਰੇ ਦੀਆਂ ਮਹਿਲਾਵਾਂ ਲਈ ਰਾਖਵਾਂਕਰਨ ਰੱਖਿਆ ਗਿਆ। ਐਸਸੀ ਸੀਟ ਹੈ ਇਹ, ਮਹਿਲਾ ਸੀਟ ਹੈ ਇਹ ਔਰ ਇੱਥੇ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਫਿਲਹਾਲ ਤਾਂ ਨਜ਼ਰ ਨਹੀਂ ਆਉਂਦਾ ਸਰਪੰਚੀ ਦੀਆਂ ਇਲੈਕਸ਼ਨਸ ਦੇ ਦੌਰਾਨ। ਖੈਰ, ਵਿਧਾਨ ਸਭਾ ਇਲੈਕਸ਼ਨਸ ਦੀ ਗੱਲ ਵੱਖਰੀ ਹੈ, ਉਦੋਂ ਤਾਂ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਦੋਵਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਸੀ, ਅਚਾਨਕ ਐਡਾ ਵੱਡਾ ਬਦਲਾਅ ਦੇਖਣ ਨੂੰ ਮਿਲ ਗਿਆ ਸੀ। ਪਰ ਸਰਪੰਚੀ ਦੀ ਗੱਲ ਜਿੱਥੇ ਆਉਂਦੀ ਹੈ, ਉਦੋਂ ਇੱਥੇ ਆਮ ਆਦਮੀ ਪਾਰਟੀ ਦਾ ਕੋਈ ਖਾਸਾ ਵਜੂਦ ਨਹੀਂ ਹੈ। ਸੀਨੀਅਰ ਪੱਤਰਕਾਰ ਜਗਤਾਰ ਸਿੰਘ ਦਾ ਦਾਅਵਾ ਹੈ ਕਿ ਬਾਦਲ ਪਿੰਡ ਜਿਹੜਾ ਉਹ ਵਰਟੀਕਲੀ ਵੰਡਿਆ ਹੋਇਆ। ਇੱਕ ਪਾਸਾ ਉਹ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਹਿੱਤ ਦਾ, ਜਿਹੜਾ ਅਕਾਲੀ ਦਲ ਦੇ ਹਿੱਤ ਦਾ, ਦੂਜਾ ਪਾਸਾ ਉਹ ਹੈ ਜਿਹੜਾ ਕਾਂਗਰਸ ਦੇ ਹਿੱਤ ਦਾ ਔਰ ਇੱਥੇ ਕਦੀ ਵੀ ਸਰਬਸੰਮਤੀ ਜਿਹੜੀ ਆ ਉਹ ਨਹੀਂ ਹੋ ਸਕਦੀ। ਇਸੇ ਵਾਸਤੇ ਕਹਿੰਦੇ ਅੱਜ ਤੱਕ ਸਰਬਸੰਮਤੀ ਨਹੀਂ ਹੋਈ ਕਿਉਂਕਿ ਇੱਕ ਧੜਾ ਕਾਂਗਰਸ ਦਾ ਆ, ਦੂਜਾ ਧੜਾ ਅਕਾਲੀ ਦਲ ਦਾ। ਇਸ ਵਾਰੀ ਵੀ ਕਾਂਗਰਸ ਦੇ ਵੱਲੋਂ ਇੱਕ ਮਹਿਲਾ ਨੂੰ ਉਮੀਦਵਾਰ ਐਲਾਨਿਆ ਗਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਲਈ ਇਹ ਦਿੱਕਤ ਬਣੀ ਹੋਈ ਹੈ। ਆਮ ਤੌਰ ਦੇ ਉੱਤੇ ਤਾਂ ਜਦੋਂ ਐਸਸੀ ਸੀਟ ਹੁੰਦੀ ਹੈ ਨਾ, ਤਾਂ ਉਦੋਂ ਸਰਬਸੰਮਤੀ ਹੋ ਜਾਂਦੀ ਹੁੰਦੀ ਹੈ। ਜਦੋਂ ਐਸਸੀ ਸੀਟ ਇਦਾਂ ਦੀ ਆਵੇ ਤੇ ਉਦੋਂ ਪਾਰਟੀ ਹਾਈਕਮਾਨ ਵੀ ਮੰਨ ਜਾਂਦੀ ਹੁੰਦੀ ਹੈ, ਪਰ ਐਤਕੀ ਇਦਾਂ ਦਾ ਮਾਹੌਲ ਨਹੀਂ ਹੈ। ਇੱਥੇ ਮਾਹੌਲ ਭਖਿਆ ਪਿਆ, ਤਣਾਅਪੂਰਵਕ ਹੋਇਆ ਪਿਆ, ਪੰਜੇ ਦੀਆਂ ਪੰਜੇ ਬੀਬੀਆਂ ਅਡੋਲ ਨੇ। ਹੁਣ ਖਾਸ ਕਰਕੇ ਜਦੋਂ ਸਰਪੰਚੀ ਦੀ ਚੋਣ ਲੜੀ ਜਾਵੇ, ਉਦੋਂ ਜ਼ਿਆਦਾਤਰ ਇਹ ਮਾਇਨੇ ਰੱਖਦਾ ਹੈ ਕਿ ਪਿੱਛੇ ਕੌਣ ਖੜਾ, ਸਪੋਰਟ ਕਿਹਦੀ ਹੈ।
ਹੁਣ ਜੇ ਕਿਸੇ ਇੱਕ ਪਾਰਟੀ ਦਾ ਇੱਕ ਨੁਮਾਇੰਦਾ ਹੋਵੇ, ਉਹਨੂੰ ਉਮੀਦਵਾਰ ਐਲਾਨਿਆ ਹੋਵੇ, ਜ਼ਾਹਿਰ ਤੌਰ ਦੇ ਉੱਤੇ ਉਹਦੇ ਪਿੱਛੇ ਪੂਰੀ ਪਾਰਟੀ ਹੁੰਦੀ ਆ। ਪਰ ਐਤਕੀ ਜੋ ਬਾਦਲ ਪਰਿਵਾਰ ਨੂੰ ਲੈ ਕੇ ਗੱਲਾਂ ਚੱਲ ਰਹੀਆਂ, ਜੋ ਅਕਾਲੀ ਦਲ ਨੂੰ ਲੈ ਕੇ ਗੱਲਾਂ ਚੱਲ ਰਹੀਆਂ, ਇਹਨਾਂ ਦਰਮਿਆਨ ਉਮੀਦਵਾਰੀ ਦੀਆਂ ਪੰਜ ਦਾਅਵੇਦਾਰ ਖੜੀਆਂ ਹੋ ਗਈਆਂ ਨੇ। ਹੁਣ ਸਵਾਲ ਇਹ ਖੜ ਰਿਹਾ ਕਿ ਇਹਨਾਂ ਪੰਜਾਂ ਦੇ ਪਿੱਛੇ ਕੀ ਪੂਰੀ ਪਾਰਟੀ ਖੜੀ ਹੈ ਜਾਂ ਫਿਰ ਇਹ ਪੰਜੇ ਜਿਹੜੀਆਂ ਨੇ ਇਹ ਆਪਣੇ ਤੌਰ ਉੱਤੇ ਅੱਗੇ ਆ ਰਹੀਆਂ ਤੇ ਇਹਨਾਂ ਦੇ ਪਿੱਛੇ ਜਿਹੜੀ ਸਪੋਰਟ ਹੈ ਉਹ ਵੱਖੋ ਵੱਖਰੀ ਹੈ। ਖੈਰ, ਹੁਣ ਇੱਥੇ ਆ ਕੇ ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਇਹਨਾਂ ਦੇ ਪਿੱਛੇ ਸਪੋਰਟ ਕਿਹਦੀ ਹੈ। ਮਤਲਬ ਕਿ ਓਵਰਆਲ ਜਿਹੜਾ ਮਾਹੌਲ ਬਾਦਲ ਪਿੰਡ ਦਾ ਬਣਿਆ ਹੋਇਆ ਉਹ ਇਸ ਵੇਲੇ ਤਣਾਅਪੂਰਵਕ ਹੈ। ਹਾਲਾਂਕਿ ਪਹਿਲਾਂ ਇੱਕ ਵਾਰ ਦੱਸ ਚੁੱਕੇ ਹਾਂ ਕਿ ਇੱਥੇ ਸਰਬਸੰਮਤੀ ਜਿਹੜੀ ਆ ਉਹ ਹਮੇਸ਼ਾ ਹੀ ਔਖੀ ਰਹੀ ਹੈ, ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਲਈ ਵੀ ਇਹ ਮੁੱਛ ਦਾ ਸਵਾਲ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਤਾਂ ਤਨਖਾਹੀਆ ਕਰਾਰ ਨੇ, ਦੂਜੇ ਪਾਸੇ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਹੋ ਗਈ ਹੈ, ਲੋਕ ਸਭਾ ਇਲੈਕਸ਼ਨਸ ਦੇ ਨਤੀਜੇ ਹਰ ਕਿਸੇ ਨੇ ਦੇਖ ਲਏ ਹੈ, ਜ਼ਿਮਨੀ ਚੋਣਾਂ 'ਚ ਕੀ ਹੋਇਆ ਹਰ ਕਿਸੇ ਨੇ ਦੇਖ ਲਿਆ। ਹੁਣ ਸੁਖਬੀਰ ਸਿੰਘ ਬਾਦਲ ਵਾਸਤੇ ਮੁੱਛ ਦਾ ਸਵਾਲ ਬਣਿਆ ਹੋਇਆ ਕਿ ਕੀ ਹੁਣ ਆਪਣੇ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਤੋਂ ਵੀ ਜਾਣਗੇ? ਹਾਲਾਂਕਿ ਅਜੇ ਅੱਗੇ 4 ਜ਼ਿਮਨੀ ਚੋਣਾਂ ਬਾਕੀ ਨੇ। ਗਿੱਦੜਬਾਹਾ ਨੂੰ ਲੈ ਕੇ ਕਹਿੰਦੇ ਖਾਸਾ ਜ਼ੋਰ ਸੁਖਬੀਰ ਬਾਦਲ ਦਾ ਲੱਗਿਆ ਹੋਇਆ ਹੈ, ਡੇਰਾ ਬਾਬਾ ਨਾਨਕ ਨੂੰ ਲੈ ਕੇ ਖਾਸਾ ਜ਼ੋਰ ਲੱਗਿਆ ਹੋਇਆ ਹੈ। ਇਹ ਦੋ ਇਹੋ ਜਿਹੀਆਂ ਸੀਟਾਂ ਜਿਨ੍ਹਾਂ ਦੇ ਉੱਤੇ ਅਕਾਲੀ ਦਲ ਜਿਹੜਾ ਹੈ ਉਹ ਪੂਰਾ ਜ਼ੋਰ ਲਾਉਂਦਾ ਨਜ਼ਰ ਆ ਰਿਹਾ ਹੈ। ਇਸ ਦੇ ਬਾਵਜੂਦ ਕੀ ਇੰਨੇ ਤਣਾਅਪੂਰਵਕ ਹਾਲਤ ਹੋ ਜਾਣਗੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਪਿੰਡ ਤੋਂ ਵੀ ਜਾਣਗੇ, ਬਾਦਲ ਪਿੰਡ ਤੋਂ ਵੀ ਜਾਣਗੇ? ਕੀ ਇੱਥੇ ਆ ਕੇ ਸੁਖਬੀਰ ਸਿੰਘ ਬਾਦਲ ਫਸ ਜਾਣਗੇ? ਕੀ ਇਹਨਾਂ ਪੰਜਾਂ ਬੀਬੀਆਂ ਨੂੰ ਸੁਖਬੀਰ ਸਿੰਘ ਬਾਦਲ ਮਨਾ ਸਕਣਗੇ, ਜਾਂ ਫਿਰ ਆਪਣੇ ਪਿੰਡ ਵਿੱਚ ਹੀ ਬਾਦਲ ਦਾ ਵਿਰੋਧ ਸ਼ੁਰੂ ਹੋ ਗਿਆ, ਆਪਣੇ ਪਿੰਡ ਵਿੱਚ ਹੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮਾਮਲੇ ਨਜਿੱਠੇ ਜਾ ਰਹੇ ਨੇ, ਜਾਂ ਫਿਰ ਉਹਨਾਂ ਦੇ ਕਹਿਣ ਦੇ ਅਨੁਸਾਰ ਨਹੀਂ ਚੱਲਿਆ ਜਾ ਰਿਹਾ? ਚੱਲਦਾ ਕੀ ਪਿਆ ਆਖਿਰਕਾਰ? ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਕੀ ਸਮਝਾਉਣਾ ਚਾਹ ਰਹੀ ਹੈ ਔਰ ਸੁਖਬੀਰ ਸਿੰਘ ਬਾਦਲ ਕੀ ਸਮਝਦੇ ਪਏ ਨੇ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ, ਸਮਾਂ ਆਉਣ ਤੇ ਪਤਾ ਲੱਗੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।